ਹਾਂਜੀ, ਅਲੀਸ਼ੇਰ ਸ਼ੋਰੂਮ ਭਿੱਖੀ ਵੱਲੋਂ ਜੀ ਅੱਜ ਤੁਹਾਨੂੰ ਬਹੁਤ ਸੋਹਣੀ ਆਈਟਮਾਂ ਦਿਖਾਈ ਜਾ ਰਹੀਆਂ ਨੇ ਜੀ। ਪਿਓਰ ਕਾਟਨ ਦੇ ਵਿੱਚ ਸੂਟ ਆਇਆ ਜੀ। ਬੇਬੀ ਪਿੰਕ ਦਾ ਆਰਟੀਕਲ ਹੈ ਜੀ, ਸੋਲੋ ਆਰਟੀਕਲ ਹੈ। ਨੈਕ ਲਾਈਨ ਬਹੁਤ ਸ਼ਾਨਦਾਰ ਨੈਕ ਲਾਈਨ ਬਣੀ ਹੈ, ਇਹਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੈਗਾ ਨੈਕ ਲਾਈਨ ਦੇ ਉੱਪਰ ਜੀ। ਔਰ ਬਾਟਮ ਇਹਦੀ ਪ੍ਰਿੰਟ ਆਊਗੀ ਜੀ, ਢਾਈ ਮੀਟਰ ਦੀ ਬਾਟਮ ਆਏਗੀ ਪ੍ਰਿੰਟ, ਤੇ ਦੁਪੱਟਾ ਆਊਗਾ ਮਲ ਕਾਟਨ ਦਾ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ ਔਰ ਬ੍ਰਾਂਡਡ ਘਰਾਂ ਦਾ ਮਾਲ ਹੈ ਇਹ, ਔਰ ਰੇਟ ਪੰਜ ਸੌ ਰੁਪਏ ਦਾ, ਸਿਰਫ ਸਿਰਫ ਪੰਜ ਸੌ ਰੁਪਏ ਦਾ ਜੀ। ਇੱਕ ਨੋਟ ਦੇ ਵਿੱਚ ਸੂਟ ਮਿਲ ਜੂਗਾ ਜੀ ਪੰਜ ਸੌ ਰੁਪਏ ਦੇ ਵਿੱਚ। ਸ਼ਿਪਿੰਗ ਲੱਗੂ ਜੀ, ਆਨਲਾਈਨ ਪੇਮੈਂਟ ਕਰੋਗੇ ਸ਼ਿਪਿੰਗ ਸੱਠ ਰੁਪਏ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਇੱਕ ਸੌ ਵੀਹ ਹੈ ਜੀ। ਨੈਕਸਟ ਇਹਦੇ ਵਿੱਚ ਆ ਗਿਆ ਬਲੈਕ, ਬਹੁਤ ਸੋਹਣੀ ਨੈਕ ਲਾਈਨ ਬਣੀ ਹੈ ਬਲੈਕ ਕਲਰ ਦਾ, ਪਿਓਰ ਕੈਮਰਿਕ ਕਾਟਨ, ਜਿਹਨੂੰ ਸੌ ਪਰਸੈਂਟ ਕੈਮਰਿਕ ਕਾਟਨ ਆਪਾਂ ਲੈਂਦੇ ਆ। ਬਾਟਮ ਆ ਗਈ ਪਲੇਨ ਰੈੱਡ ਕਲਰ ਦੀ, ਦੁਪੱਟਾ ਆ ਗਿਆ ਮਲ ਕਾਟਨ ਦਾ ਜੀ। ਪ੍ਰੋਪਰ ਢਾਈ ਮੀਟਰ ਦੀ ਲੈਂਥ ਆ ਗਈ ਦੁਪੱਟੇ ਦੀ। ਬਲੈਕ ਆਰਟੀਕਲ ਆਊਗਾ ਜੀ। ਇਹ ਤੋਂ ਬਾਅਦ ਆ ਗਿਆ ਜੈਪੁਰੀ ਸਟਾਈਲ ਦੇ ਵਿੱਚ। ਇਹਦੇ ਨੈਕ ਲਾਈਨ ਦੇ ਉੱਤੇ ਹੈਂਡ ਵਰਕ ਦਾ ਕੰਮ ਹੋਇਆ ਜੀ ਨੈਕ ਦੇ ਉੱਪਰ, ਬਹੁਤ ਸੋਹਣਾ ਜੈਪੁਰੀ ਸਟਾਈਲ ਆ ਗਿਆ ਜੀ। ਇਹ ਪਿਓਰ ਰਾਜਸਥਾਨ ਦੀ ਕਲੈਕਸ਼ਨ ਹੈ ਇਹ। ਤੇ ਦੁ- ਇਹਦੇ ਬਾਟਮ ਆ ਗਈ ਪ੍ਰਿੰਟ, ਬਾਟਮ ਪ੍ਰਿੰਟ ਆਊਗੀ ਜੀ। ਦੁਪੱਟਾ ਆ ਗਿਆ ਪ੍ਰੋਪਰ ਢਾਈ ਮੀਟਰ ਦਾ ਜੀ, ਬਹੁਤ ਸੋਹਣਾ ਜੀ ਦੁਪੱਟਾ ਢਾਈ ਮੀਟਰ ਦਾ ਪ੍ਰੋਪਰ। ਰੇਟ ਸਿਰਫ ਪੰਜ ਸੌ ਰੁਪਏ ਦਾ ਜੀ, ਸ਼ਿਪਿੰਗ ਸੱਠ ਰੁਪਏ। ਆਨਲਾਈਨ ਪੇਮੈਂਟ ਕਰੋਗੇ ਸ਼ਿਪਿੰਗ ਸੱਠ ਲੱਗੂ ਜੀ, ਸੀਓਡੀ ਤੇ ਇੱਕ ਸੌ ਵੀਹ ਹੈ ਜੀ। ਬਹੁਤ ਸੋਹਣੀ ਆਈਟਮ ਹੈ, ਰੇਟ ਸਿਰਫ ਪੰਜ ਸੌ ਹੈ ਜੀ। ਜਿਹੜੇ ਵੀ ਕਸਟਮਰ ਲੈਣਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਆਰਡਰ ਭੇਜਣਾ ਹੈਗਾ ਔਰ ਬੁੱਕ ਕਰਨ ਲਈ ਸਾਡਾ ਨੰਬਰ ਦਿੱਤਾ ਹੋਇਆ WhatsApp ਤੇ, WhatsApp number ਦਿੱਤਾ ਹੋਏਗਾ। ਜਿਨ੍ਹਾਂ ਨੇ ਸ਼ਾਪ ਤੇ ਆ ਕੇ ਲੈਣਾ, ਸ਼ਾਪ ਤੇ ਆ ਕੇ ਲੈ ਸਕਦਾ ਹੈਗਾ ਜੀ। ਰੇਟ ਪੰਜ ਸੌ ਰੁਪਏ ਦਾ ਜੀ, ਬਾਜ਼ਾਰ ਦੇ ਵਿੱਚ ਅੱਠ ਅੱਠ ਸੌ ਦਾ ਸੇਲ ਹੋ ਰਿਹਾ ਜੀ। ਅੱਠ ਅੱਠ ਸੌ ਰੁਪਏ ਦਾ ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ ਹੈ ਜੀ। ਜਲਦੀ ਜਲਦੀ ਸ਼ਾਪ ਤੇ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ।